ਆਹ ਸੇਬ ਸ਼ੇਕ ਪੀ ਕੇ ਜੀ ਸਰਦੀਆਂ ਦੇ ਵਿੱਚ ਸਰਦੀ, ਖੰਘ, ਜ਼ੁਕਾਮ ਤੇ ਕਮਜ਼ੋਰੀ ਤੁਹਾਡੇ ਸਰੀਰ ਦੇ ਨੇੜੇ ਤੇੜੇ ਵੀ ਨਹੀਂ ਆਊਗੀ। ਬਨਾਨਾ ਸ਼ੇਕ ਤੁਸੀਂ ਬਹੁਤ ਪੀਤਾ ਹੋਊਗਾ, ਪਰ ਇੱਕ ਵਾਰੀ ਆਹ ਸੇਬ ਸ਼ੇਕ ਬਣਾ ਕੇ ਪੀਓ, ਮੈਂ ਕਹਿੰਦਾ ਤਾਕਤ ਦਾ ਖਜ਼ਾਨਾ ਇਹ। ਇੱਕ ਵਧੀਆ ਸੇਬ ਲੈ ਕੇ ਧੋ ਕੇ ਉੱਪਰੋਂ ਕੱਟ ਕੇ ਵਿੱਚ ਵਾਲਾ ਮਟੀਰੀਅਲ ਬਾਹਰ ਕੱਢ ਦਿਓ। ਇਸ ਤੋਂ ਬਾਅਦ ਆਪਾਂ ਨੂੰ ਚਾਹੀਦੇ ਨੇ ਦੋ ਬਦਾਮ, ਚਾਰ ਦਾਖਾਂ, ਖਸਖਸ, ਕਾਜੂ ਚਾਹੀਦੇ ਨੇ, ਦੋ ਇਲਾਇਚੀਆਂ, ਅਜਵਾਇਣ, ਕਾਲੀ ਮਿਰਚ, ਖਜੂਰ ਇੱਕ ਖੋਪੇ ਦਾ ਥੋੜ੍ਹਾ ਜਿਹਾ ਇੱਕ ਟੁਕੜਾ ਲੈ ਲਿਓ, ਕਾਲਾ ਨਮਕ ਲੈ ਲਿਓ। ਤੇ ਇਸ ਤੋਂ ਬਾਅਦ ਆਪਾਂ ਨੂੰ ਜਿਵੇਂ ਨਾਰਮਲ ਆਪਾਂ ਅਜਵਾਇਣ ਪਾਉਣੇ ਹੁੰਦੇ ਆ ਜਾਂ ਸੌਂਫ ਘਰੇ ਪਈ ਆ ਉਹ ਪਾ ਲਿਓ, ਤੇ ਇਹਦੇ ਵਿੱਚ ਮਿੱਠੇ ਵਜੋਂ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਛਿੱਟਾ ਮਿਸ਼ਰੀ। ਇਸ ਤੋਂ ਬਾਅਦ ਜਿਵੇਂ ਆਪਾਂ, ਠੀਕ ਹੈ, ਫਰੂਟ ਖਾਂਦੇ ਹੁੰਦੇ ਆ, ਡੱਕੇ ਜਿਹੇ ਹੁੰਦੇ ਨੇ, ਇਹਦੇ ਵਿੱਚ ਲਾ ਕੇ ਚੰਗੇ ਤਰੀਕੇ ਨਾਲ ਬੰਦ ਕਰੋ। ਇੱਕ ਗਲਾਸ ਦੁੱਧ ਦੇ ਵਿੱਚ ਇਹਨੂੰ ਰੱਖ ਦਿਓ ਤੇ ਚੰਗੇ ਤਰੀਕੇ ਨਾਲ ਇਹਨੂੰ ਉਬਲਣ ਦਿਓ, ਠੀਕ ਹੈ। 1-2 ਮਿੰਟ ਬਾਅਦ ਜਦੋਂ ਇਹ ਵਧੀਆ ਉਬਲ ਜੇ, ਉਬਾਲ ਆ ਜੇ ਦੁੱਧ ਨੂੰ, ਫਿਰ ਇਹਨੂੰ ਤੁਸੀਂ 5 ਮਿੰਟ ਵਾਸਤੇ ਢੱਕ ਕੇ ਗੈਸ ਚੁੱਲ੍ਹਾ ਸਲੋ ਤੇ ਚਲਾ ਲਓ। ਇਸ ਤੋਂ ਬਾਅਦ ਗੈਸ ਚੁੱਲ੍ਹਾ ਕਰ ਦਾਂਗੇ ਆਪਾਂ ਬੰਦ। ਜਿਹੜੇ ਆ ਡੱਕੇ ਜਿਹੇ ਨੇ ਇਹਨਾਂ ਨੂੰ ਬਾਹਰ ਕੱਢ ਕੇ ਸਿੱਟ ਦਾਂਗੇ। ਫਿਰ ਇਹਨੂੰ ਮਿਕਸੀ ਜੂਸਰ ਦੇ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਆਪਣਾ ਜਿਹੜਾ ਸੇਬ ਸ਼ੇਕ ਹੈ ਬਣ ਕੇ ਬਿਲਕੁਲ ਰੈਡੀ ਹੈ। ਇੱਕ ਚਮਚਾ ਇਹਦੇ ਵਿੱਚ ਸ਼ਹਿਦ ਦਾ ਪਾ ਲਓ ਤੇ ਇਹਨੂੰ ਪੀ ਲਓ। ਮੈਂ ਕਹਿੰਦਾ ਖੰਘ, ਜ਼ੁਕਾਮ, ਸਰਦੀ ਤੁਹਾਡੇ ਨੇੜੇ ਨਹੀਂ ਆਊਗੀ, ਥਕਾਵਟ ਵੀ ਨਹੀਂ ਬਿਲਕੁਲ ਲੱਗਣੀ।